ਤੁਸੀਂ ਪੋਸਟਮਾਰਟਮ ਕਰਾਉਣ ਆਏ ਹੋ ਆਪਣੇ ਤੇਜਪਾਲ ਦਾ, ਅੱਜ ਫਿਰ ਸੰਤੁਸ਼ਟ ਹੋ ਗਏ ਪੁਲਿਸ ਦੀ ਕਾਰਵਾਈ ਤੋਂ, ਜਿਹਦੇ ਲਈ ਤੁਸੀਂ ਹੁਣ ਮੰਨ ਗਏ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਣਾ ਹਨਾ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਜਾਏ ਪੁੱਛੋ ਸਿਆਣਿਆ ਅੱਗੇ ਮਿਲਣ ਕੇ ਨਾ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਕੰਦੇ ਆਂਦੇ ਮਨ ਕਾ ਸਭੇ ਉੱਠੀ ਚਾਹੇ। ਤੇ ਅਟਲ ਹੁਕਮ ਆ ਜੀ। ਬਾਕੀ ਪ੍ਰਸ਼ਾਸਨ ਨੇ ਦੋ ਬੰਦੇ ਆਲਰੇਡੀ ਅਰੈਸਟ ਕਰ ਚੁੱਕਿਆ, ਸਾਨੂੰ ਪਤਾ ਹੀ ਆ। ਤੀਸਰੇ ਬੰਦੇ ਦਾ ਪੂਰਨ ਵਿਸ਼ਵਾਸ ਵਿੱਚ ਪੂਰਨ ਵਿਸ਼ਵਾਸ ਦੇ ਕੇ ਰਾਤ ਹੀ ਸਾਡੀ ਐਸਐਸਪੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਵਿੱਚ ਚੰਗੇ ਬੰਦਿਆਂ ਨੂੰ ਪਾ ਕੇ ਵਾਅਦਾ ਕੀਤਾ ਐਸਐਸਪੀ ਸਰਦਾਰ ਡਾਕਟਰ ਅੰਕੁਰ ਗੁਪਤਾ ਜੀ, ਸਰਦਾਰ ਜਤਿੰਦਰ ਸਿੰਘ ਡੀਐਸਪੀ ਡੀ, ਢੀਂਡਸਾ ਜੀ ਡੀਐਸਪੀ, ਉਹਨਾਂ ਵੱਲੋਂ ਵਿਸ਼ਵਾਸ ਦਿੱਤਾ ਗਿਆ ਪੂਰਾ, ਤੇ ਜਿਹਦੇ ਕਰਕੇ ਉਹਨਾਂ ਦੇ ਵਿਸ਼ਵਾਸ ਤੇ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ। ਪੋਸਟਮਾਰਟਮ ਅੰਦਰ ਹੋ ਰਿਹਾ ਤੇ ਪੋਸਟਮਾਰਟਮ ਤੋਂ ਬਾਅਦ ਕੱਲ ਨੂੰ 12 ਵਜੇ ਪਿੰਡ ਗਿੱਦੜਵਿੰਡੀ ਦੇ ਖੇਡ ਸਟੇਡੀਅਮ 'ਚ ਸੰਸਕਾਰ ਹੋਵੇਗਾ। ਖੇਡ ਸਟੇਡੀਅਮ ਦੇ ਵਿੱਚ, ਕਿਉਂਕਿ ਖੇਡ ਸਟੇਡੀਅਮ ਨਾਲ ਪਿਆਰ ਸੀ ਉਹਦਾ, ਉਸ ਮਿੱਟੀ ਨਾਲ ਪਿਆਰ ਸੀ ਤੇ ਉਸ ਮਿੱਟੀ 'ਚ ਉਹਨੇ ਮਿੱਟੀ ਹੋ ਜਾਣਾ। ਕੱਲ ਨੂੰ 12 ਵਜੇ ਸੰਸਕਾਰ ਤੇ ਪਹੁੰਚਣ ਦੀ ਬੇਨਤੀ ਕਿਰਪਾਲਤਾ ਕਰਨੀ। ਦੂਸਰੀ ਬੇਨਤੀ ਨੌਜਵਾਨੀ ਨੂੰ ਇਹ ਆ ਕਿ ਜੀ ਸਾਡੇ ਨਾਲ ਦਾ ਜੋ ਹੋ ਗਿਆ, ਸਾਡਾ ਘਰ ਪੱਟਿਆ ਗਿਆ, ਤੁਹਾਡੇ ਸਾਰੇ ਸਾਹਮਣੇ ਆ, ਇਲਾਕੇ 'ਚ ਆ ਕੇ ਪੁੱਛ ਲਵੋ। ਪਰ ਜਿਹਦੇ ਨਾਲ ਵੀ ਤੁਰਨਾ, ਇੰਨਾ ਕੁ ਸੁਚੇਤ ਹੋ ਕੇ ਤੁਰਿਓ, ਉਹ ਜਿਹੜਾ ਬੰਦਾ ਥਾਲੀ 'ਚ ਖਾਂਦਾ ਉਹ ਛੇਕ ਨਾ ਕਿਤੇ ਕਰ ਜੇ ਤੇ ਮੋਢੇ ਤੇ ਰੱਖ ਕੇ ਨਾ ਕੋਈ ਚਲਾ ਜੇ, ਬਸ ਇੰਨਾ ਕੀ।
ਕੋਈ ਯਾਰ ਮਾਰਨਾ ਜੀ।
ਹਾਂ, ਯਾਰ ਮਾਰਨਾ ਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਬੱਡੀ ਖਿਡਾਰੀ ਤੇਜਪਾਲ ਦੇ ਮਰਡਰ ਤੋਂ ਬਾਅਦ ਅੱਜ ਪਰਿਵਾਰ ਮੰਨਿਆ ਹੈ ਪੋਸਟਮਾਰਟਮ ਲਈ ਔਰ ਕੱਲ ਨੂੰ ਉਹਨਾਂ ਨੇ ਅੰਤਿਮ ਸੰਸਕਾਰ ਵੀ ਰੱਖਿਆ। ਪੁਲਿਸ ਦੇ ਕੰਮ ਤੋਂ ਸ਼ੱਕ ਪੈਂਦਾ, ਬਟ ਅਜੇ ਤੀਜਾ ਮੁਲਜ਼ਮ ਆ, ਉਹ ਜਲਦੀ ਕਾਬੂ ਹੋ ਜਾਊਗਾ ਜੀ?
ਹਾਂਜੀ ਹਾਂ, ਬਿਲਕੁਲ। ਜਿਵੇਂ ਕਿ ਪਹਿਲੇ ਡੇ 1 ਤੋਂ ਐਸਐਸਪੀ ਸਾਹਿਬ ਖੁਦ ਮੋਨੀਟਰ ਕਰ ਰਹੇ ਹੈ, ਟੀਮਾਂ ਬਣੀਆਂ ਹੋਈਆਂ, ਐਸਪੀ ਆਈ ਮੈਡਮ, ਤੇ ਉਸੇ ਸਾਡੀ ਸਪੀਡ 'ਚ ਕੋਈ ਫਰਕ ਨਹੀਂ ਪਿਆ। ਸਾਡੀ ਜਿਹੜੀ ਇਨਵੈਸਟੀਗੇਸ਼ਨ ਤਫਤੀਸ਼ ਸੀਗੀ, ਉਹ ਬਿਲਕੁਲ ਸਹੀ ਡਾਇਰੈਕਸ਼ਨ 'ਚ ਜਾ ਰਹੀ ਹੈ ਤੇ ਉਹਦੇ ਤਹਿਤ ਹੀ ਪਹਿਲਾਂ ਦੋ ਦੋਸ਼ੀ ਫੜੇ ਗਏ ਹੈ, ਵੈਪਨ ਰਿਕਵਰ ਹੋ ਚੁੱਕਿਆ ਹੈ ਤੇ ਇੱਕ ਦੋਸ਼ੀ ਜਿਹੜਾ ਰਹਿੰਦਾ ਹੈ, ਉਹਦੇ ਲਈ ਵੀ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਜਲਦੀ ਦੋਸ਼ੀ ਕਾਬੂ ਕਰ ਲਿਆ ਜਾਊਗਾ। ਤੇ ਇਸ ਲਈ ਪਰਿਵਾਰ ਜਿਹੜਾ ਹੈਗਾ ਹੈ, ਉਹਨਾਂ ਨੇ ਪੁਲਿਸ ਤੇ ਯਕੀਨ ਰੱਖਿਆ ਹੈ ਤੇ ਵਿਸ਼ਵਾਸ ਹੈ ਇਹਨਾਂ ਨੂੰ ਕਿ ਅਸੀਂ ਜਲਦੀ ਦੋਸ਼ੀ ਤੇ ਜਲਦੀ ਕਾਬੂ ਕਰ ਲਾਂਗੇ ਤੇ ਪੋਸਟਮਾਰਟਮ ਹੋ ਰਿਹਾ ਹੈ ਤੇ ਕੱਲ ਨੂੰ ਅੰਤਿਮ ਸੰਸਕਾਰ ਹੋਵੇਗਾ। ਧੰਨਵਾਦ।
ਸਰ, ਇੱਕ ਸਵਾਲ।